ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰ ਜੀ, ਅੱਜ ਅਸੀਂ ਆਏ ਹਾਂ ਸ਼ਿਮਲੇ, ਠੀਕ ਹੈ ਜੀ, ਸ਼ਿਮਲੇ ਆਏ ਹਾਂ। ਕੱਲ੍ਹ ਅਸੀਂ ਗਏ ਸੀਗੇ ਆਪਣਾ ਬਠਿੰਡੇ, ਮੋਹਾਲੀ, ਚੰਡੀਗੜ੍ਹ, ਠੀਕ ਹੈ ਜੀ, ਮੋਹਾਲੀ, ਚੰਡੀਗੜ੍ਹ। ਉਸ ਤੋਂ ਬਾਅਦ ਵਿੱਚ ਅਸੀਂ ਦੀਵਾਲੀ ਦੇ ਕੇ ਆਏ ਸੀਗੇ ਅਤੇ ਅੱਜ ਅਸੀਂ ਆਏ ਹਾਂ ਸ਼ਿਮਲੇ, ਠੀਕ ਹੈ ਜੀ, ਸ਼ਿਮਲੇ ਆਏ ਹਾਂ। ਅਸੀਂ ਆਏ ਹਾਂ ਕੱਲ੍ਹ ਵੈਲਫਾਇਰ ਲੈ ਕੇ, ਅੱਜ ਅਸੀਂ ਆਏ ਹਾਂ ਬੀ ਐਮ ਡਬਲਯੂ ਲੈ ਕੇ। ਇਹ ਸਾਡੇ ਵੀਰ ਹੈਗੇ ਆ ਸ਼ਿਮਲੇ ਦੇ, ਜਿਹੜੇ ਕਿ ਗੱਡੀ ਚਲਾ ਕੇ ਬਹੁਤ ਖੁਸ਼ ਆ ਸ਼੍ਰੀ ਗਣੇਸ਼ ਜੀ ਦੀ ਮਿਹਰ ਨਾਲ। ਇਹ ਸ਼ਿਮਲੇ ਘੁੰਮ ਰਹੇ ਆ ਵੀਰ ਜੀ ਨਾਲ।
ਇਹ ਐਡਵਾਂਸ ਸਟੱਡੀ।
ਹਾਂਜੀ ਹਾਂਜੀ, ਐਡਵਾਂਸ ਸਟੱਡੀ ਹੈ। ਇਹ ਅਸੀਂ ਉੱਪਰ ਜਾ ਰਹੇ ਹਾਂ। ਤੁਹਾਡੀ ਮੈਮਰੀ ਕਿਹੜਾ ਆਈਫੋਨ ਹੈ ਤੁਹਾਡਾ ਜਿਹੜਾ ਜਿਹਦੇ ਵਿੱਚ?
If I told you once, I told you twice. You can see it in my eyes. I'm all cried out with nothing to say. If I told you once, I told you twice. You can see it in my eyes. If I told you once.
ਵੀਰ ਜੀ, ਅੱਜ ਅਸੀਂ ਸ਼ਿਮਲੇ ਆਏ ਹਾਂ। ਹੁਣ ਅਸੀਂ ਰੁਕੇ ਹਾਂ, ਪਰਮਾਣੂ ਰਸਤੇ 'ਚ ਪੈਂਦਾ ਵਾ, ਉਹਦੇ ਲਾਗੇ ਪੈਂਦਾ ਵਾ, ਆ ਗਿਆ ਜੀ ਉਹ ਸਟਾਰ ਬਾਕਸ। ਇੱਥੇ ਹੈਗਾ ਸਟਾਰ ਬਾਕਸ। ਕੀ ਆ? ਧਰਮਪੁਰਾ, ਧਰਮਪੁਰ ਬਰਗਰ ਕਿੰਗ।